ਤਰਨਤਾਰਨ ਜ਼ਿਮਨੀ ਚੋਣ ਮੌਕੇ ਆਮ ਆਦਮੀ ਪਾਰਟੀ ਨੂੰ ਉਸ ਸਮੇਂ ਹੋਰ ਬਲ ਮਿਲਿਆ ਜਦ ਕਾਂਗਰਸ ਅਤੇ ਅਕਾਲੀ ਦਲ ਨੂੰ ਅਲਵਿਦਾ ਆਖ ਕੇ 2 ਦਰਜਨ ਦੇ ਕਰੀਬ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਪਾਰਟੀ ਵਿੱਚ ਆਉਣ ਤੇ ਉਹਨਾਂ ਦਾ ਸਵਾਗਤ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਅਤੇ ਸ਼ੈਰੀ ਕਲਸੀ ਵੱਲੋਂ ਸਰੋਪਾ ਪਾ ਕੇ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੰਤਰੀ ਲਾਲਜੀਤ ਭੁੱਲਰ ਨੇ ਕਿਹਾ ਕਿ ਉਕਤ ਲੋਕਾਂ ਦੇ ਪਾਰਟੀ ਵਿੱਚ ਆਉਣ ਨਾਲ ਜਿੱਥੇ ਪਾਰਟੀ ਨੂੰ ਹੋਰ ਮਜ਼ਬੂਤੀ ਮਿਲੀ ਹੈ, ਉੱਥੇ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਪਰਿਵਾਰਾਂ ਨੂੰ ਪਾਰਟੀ ਵਿੱਚ ਆਉਣ ਤੇ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ।
ਤੇ ਅੱਜ ਜਿਹੜੇ ਸਾਡੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਆ, ਲਗਭਗ 27 ਸਾਲ ਹੋ ਗਏ ਇਹਨਾਂ ਨੂੰ ਅਨਾਜ ਮੰਡੀ ਤਰਨਤਾਰਨ ਦੀ ਪੱਲੇਦਾਰ ਯੂਨੀਅਨ ਦੀ ਅਨਾਜ ਮੰਡੀ ਦੀ ਪ੍ਰਧਾਨਗੀ ਕਰਦਿਆਂ 1998 ਤੋਂ ਅੱਜ ਤੱਕ। ਅੱਜ ਵੀ ਇਹੋ ਪ੍ਰਧਾਨ ਨੇ, ਕਿਉਂਕਿ ਇਹਨਾਂ ਦਾ ਲੋਕਾਂ ਨਾਲ ਪਿਆਰ ਆ, ਲੋਕਾਂ ਦੇ ਕੰਮ ਕਰਦੇ ਆ ਸਰਦਾਰ ਦਲਬੀਰ ਸਿੰਘ ਕਾਲਾ ਜੀ। ਤੇ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੇ ਉਹਨਾਂ ਦੇ ਸਾਥੀ ਆਏ ਆ ਨਾਲ ਦਲਬੀਰ ਸਿੰਘ ਕਾਲਾ ਜੀ ਦੇ ਪ੍ਰਧਾਨ ਉਹਨਾਂ ਦੇ ਦਇਆ ਸਿੰਘ ਜੀ, ਸਾਹਿਬ ਸਿੰਘ ਜੀ, ਜਗਦੀਪ ਸਿੰਘ ਜੀ, ਪਾਲ ਸਿੰਘ ਜੀ, ਸਾਬਾ ਸਿੰਘ ਜੀ, ਮਾੜੂ ਸਿੰਘ, ਜਗਜੀਵਨ ਜੀ, ਗੋਰਾ ਜੀ, ਲਕਸ਼ੇ ਜੀ ਤੇ ਸਾਜਨ ਜੀ, ਜਿਹੜੇ ਸਾਡੇ ਦਲਬੀਰ ਸਿੰਘ ਪ੍ਰਧਾਨ ਜੀ ਨੇ, ਇਹਨਾਂ ਦੇ ਨਾਲ ਆਏ ਆ। ਤੇ ਬਾਕੀ ਸਾਡੇ ਸਾਥੀ ਜਿਹੜੇ ਮੁਰਾਦਪੁਰ ਪਿੰਡ ਦੇ ਵਿੱਚੋਂ ਇਹ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ 'ਚ ਜਿਹੜੇ ਅੱਜ ਸ਼ਾਮਲ ਹੋਣ ਲੱਗੇ ਆ, ਹੁਣ ਮੈਂ ਉਹਨਾਂ ਦਾ ਜ਼ਿਕਰ ਵੀ ਕਰੂੰਗਾ। ਇਸ ਤੋਂ ਪਹਿਲਾਂ ਮੈਂ ਦੱਸਦਾ, ਸਰਦਾਰ ਦਲਬੀਰ ਸਿੰਘ ਜਿਹੜੇ ਅਨਾਜ ਮੰਡੀ ਦੇ ਪ੍ਰਧਾਨ ਨੇ, ਜਿਹੜੇ ਇਹਨਾਂ ਦੇ ਸਾਥੀ ਆ, ਇਹ ਸਾਰੇ ਅਕਾਲੀ ਦਲ ਪਾਰਟੀ 'ਚ ਲੰਮਾ ਸਮਾਂ ਇਹਨਾਂ ਨੇ ਕੰਮ ਕੀਤਾ। ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਪਰਿਵਾਰ 'ਚ ਸ਼ਾਮਲ ਹੋਏ ਆ। ਤੇ ਹੁਣ ਜਿਹੜੇ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਜਿਹੜੀਆਂ ਚੰਗੀਆਂ ਨੀਤੀਆਂ, ਲੋਕਾਂ ਪ੍ਰਤੀ ਜਿਹੜੇ ਕੰਮ ਕੀਤੇ, ਉਹਨਾਂ ਨੂੰ ਵੇਖ ਕੇ ਜਿਹੜੇ ਸਾਥੀ ਆਮ ਆਦਮੀ ਪਾਰਟੀ ਸ਼ਾਮਲ ਹੋਏ ਮੁਰਾਦਪੁਰ ਪਿੰਡ ਤੋਂ, ਸੰਦੀਪ ਸਿੰਘ ਜੀ ਮੁਰਾਦਪੁਰ, ਗੁਰਪ੍ਰੀਤ ਸਿੰਘ ਜੀ, ਕੁਸ਼ਲਪ੍ਰੀਤ ਸਿੰਘ ਜੀ, ਕਰਨਦੀਪ ਸਿੰਘ ਜੀ, ਅਮਰਿੰਦਰ ਜੀ, ਵਿਸ਼ਾਲ ਜੀ, ਰਣਜੀਤ ਕੌਰ ਜੀ, ਭੈਣ ਜੀ ਕੁਲਦੀਪ ਕੌਰ ਜੀ, ਜਗੀਰ ਕੌਰ ਜੀ, ਪਵਨਪ੍ਰੀਤ ਕੌਰ ਜੀ, ਅਰਸ਼ਦੀਪ ਸਿੰਘ ਜੀ, ਜਸਕਰਨ ਸਿੰਘ ਜੀ, ਭੁਪਿੰਦਰ ਜੀ, ਪਵਨਦੀਪ ਸਿੰਘ ਲੱਕੀ ਜੀ, ਇਕਜੋਤ ਜੀ ਤੇ ਐਡਵੋਕੇਟ ਗੁਰਵਿੰਦਰ ਸਿੰਘ ਜੀ, ਰਜਿੰਦਰ ਸਿੰਘ ਜੀ, ਵਿੱਕੀ ਭਾਰਗਵ ਜੀ, ਅੰਮ੍ਰਿਤਪਾਲ ਸਿੰਘ ਜੀ, ਗੁਰਚਰਨ ਸਿੰਘ ਜੀ ਤੇ ਤੇਜਿੰਦਰਪਾਲ ਸਿੰਘ ਜੀ। ਮੈਂ ਜਿੰਨੇ ਵੀ ਸਾਥੀ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸਾਰੇ ਸ਼ਾਮਲ ਹੋਏ ਆ, ਮੈਂ ਇਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਸਾਰੇ ਸਾਥੀਆਂ ਨੂੰ ਜੀ ਆਇਆਂ ਨੂੰ ਕਹਿੰਦਾ ਤੇ ਪਾਰਟੀ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ, ਕਿਉਂਕਿ ਪਾਰਟੀ ਨੇ ਬੜਾ ਵੱਡਾ ਮਾਣ, ਬੜਾ ਵੱਡਾ ਵਿਸ਼ਵਾਸ ਕੀਤਾ ਦਾਸ ਨੂੰ, ਬਾਈ ਇਲੈਕਸ਼ਨ ਤਰਨਤਾਰਨ ਦਾ ਇੱਥੇ ਜਿਹੜੀ ਜਿਮਨੀ ਚੋਣ ਹੁੰਦੀ ਪਈ ਆ, ਉਹਦਾ ਇੰਚਾਰਜ ਲਾਇਆ। ਤੇ ਇਹਨਾਂ ਨਾਲ ਭਰਾਵਾਂ ਨਾਲ ਇਹ ਮੇਰਾ ਵਾਅਦਾ, ਕੋਈ ਇਹਨਾਂ ਦਾ ਕੰਮਕਾਰ ਹੋਵੇ, ਅੱਜ ਵੀ ਤੇ ਕੱਲ ਨੂੰ ਵੀ। ਇਹ ਨਹੀਂ ਵੀ ਹੁਣ ਜਾਬਤਾ ਲੱਗਾ ਇਹਨਾਂ ਦਾ ਕੰਮ ਨਹੀਂ ਹੋਣਾ, ਹੁਣ ਵੀ ਹੋਣਗੇ ਕੰਮ ਤੇ ਉਹਦੇ ਬਾਅਦ ਵੀ ਇਹਨਾਂ ਭੈਣਾਂ ਭਰਾਵਾਂ ਦੇ ਕੰਮ ਕਾਰ ਕਰਾਂਗੇ, ਕਿਉਂਕਿ ਹਰ ਇਨਸਾਨ ਨੇ ਲੋਕਾਂ ਦੇ ਸਾਂਝੇ ਕੰਮਾਂ ਨੂੰ ਲੈ ਕੇ ਆਉਣਾ ਹੁੰਦਾ, ਹਰ ਬੰਦਾ ਸਾਂਝੇ ਕੰਮ ਨੂੰ ਪਹਿਲ ਦਿੰਦਾ ਤੇ ਇਹਨਾਂ ਦਾ ਪਾਰਟੀ 'ਚ ਮਾਨ ਸਨਮਾਨ ਵੀ ਪੂਰਾ ਹੋਊਗਾ। ਇਹਨਾਂ ਨੂੰ ਪਾਰਟੀ ਦੇ ਵਿੱਚ ਕੰਮ ਕਰਨ ਲਈ ਜਿੰਨਾ ਕੰਮ ਕਰਨ ਜੋਗਾ ਕੋਈ ਹੋਊਗਾ, ਜਿੰਨਾ ਐਕਟਿਵ ਕੋਈ ਹੋਊਗਾ, ਉਸੇ ਢੰਗ ਦਾ ਪਾਰਟੀ ਦੇ ਵਿੱਚ, ਸੰਗਠਨ 'ਚ ਵੀ, ਸਰਕਾਰ 'ਚ ਵੀ ਇਹਨਾਂ ਭਰਾਵਾਂ ਨੂੰ ਅਹੁਦਾ ਦੇਵਾਂਗੇ। ਇਹ ਆਮ ਆਦਮੀ ਪਾਰਟੀ ਆ। ਅਕਾਲੀ ਦਲ ਕਾਂਗਰਸ 'ਚ ਜਦੋਂ ਕੋਈ ਨਵਾਂ ਬੰਦਾ ਸ਼ਾਮਲ ਹੁੰਦਾ ਨਾ, ਜਿਹੜੇ ਪਹਿਲੇ ਵਰਕਰ ਆ ਉਹ ਨਵੇਂ ਬੰਦੇ ਨੂੰ ਉੱਠਣ ਹੀ ਨਹੀਂ ਦਿੰਦੇ, ਤਾਨੇ ਮਿਹਣੇ ਮਾਰ ਕੇ ਕੁਰਸੀ ਤੋਂ ਪਾਸੇ ਕਰ ਦੇਣਾ, ਲਾਂਭੇ ਕਰ ਦੇਣਾ ਵੀ ਇਹ ਨਵਾਂ ਆਇਆ, ਜਦੋਂ ਪੁਰਾਣਾ ਉਹ ਫੇਰ ਵੇਖਾਂਗੇ, ਕੋਈ ਕੱਢੂ ਦੋ ਇਲੈਕਸ਼ਨਾਂ ਫੇਰ ਵੇਖਾਂਗੇ। ਆਮ ਆਦਮੀ ਪਾਰਟੀ ਦੇ ਵਿੱਚ ਇਹ ਅੱਜ ਹੀ ਪਰਿਵਾਰ 'ਚ ਸ਼ਾਮਲ ਹੋਏ ਨਾ, ਇਹ ਬੰਦੇ ਅੱਜ ਤੋਂ ਹੀ ਕੰਮ ਕਰਨਾ ਸ਼ੁਰੂ ਕਰ ਦੇਣ। ਜਿਹੜਾ ਬੰਦਾ ਵਧੀਆ ਕੰਮ ਕਰਦਾ ਮੈਰਿਟ ਦੇ ਆਧਾਰ ਤੇ ਉਹਨੂੰ ਸਰਕਾਰ 'ਚ ਵੀ ਐਡਜਸਟ ਕੀਤਾ ਜਾਂਦਾ, ਉਹਨੂੰ ਸੰਗਠਨ 'ਚ ਵੀ ਐਡਜਸਟ ਕੀਤਾ ਜਾਂਦਾ। ਮੈਂ ਇਹਨਾਂ ਸਾਰੇ ਸਾਥੀਆਂ ਦਾ ਫਿਰ ਤੋਂ ਜੀ ਆਇਆਂ ਨੂੰ ਕਹਿੰਦਾ ਤੇ ਵਿਸ਼ਵਾਸ ਦਿਵਾਉਣਾ, ਕੋਈ ਕੰਮ ਕਰ ਭਾਊ ਦਲਬੀਰ ਸਿੰਘ ਕਾਲੇ ਦਾ, ਐਡਵੋਕੇਟ ਸਾਹਿਬ ਦਾ ਜਾਂ ਜਿੰਨੇ ਵੀ ਸਾਥੀ ਮੁਰਾਦਪੁਰੇ ਵਾਲੇ ਸ਼ਾਮਲ ਹੋਏ ਆ, ਉਹ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਵੀ ਹਰੇਕ ਦਾ ਨਿੱਜੀ ਵੀ ਤੇ ਸਾਂਝੇ ਕੰਮ ਵੀ ਹੋਣਗੇ।